ਛੇ ਸੌ ਕਿੰਨੇ ਕਿਹਾ?
ਅਠਾਸੀ।
ਛੇ ਸੌ ਅਠਾਸੀ ਉੱਪਰ ਜਿਹੜਾ ਜਾਂਦਾ ਸ਼ਾਟ।
ਹਾਂਜੀ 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 ਦਾ ਜੀ।
ਬੱਲੇ ਇਹ। ਅੱਛਾ ਜੀ, ਇੱਕ ਇਹ ਸਾਢੇ ਚਾਰ ਸੌ ਚ ਆ ਗਿਆ ਪੱਚੀ ਸ਼ਾਟਾਂ ਵਾਲਾ।
ਸਾਢੇ ਚਾਰ ਸੌ ਰੁਪਏ ਦਾ ਜੀ। ਹਾਂਜੀ, ਉੱਦਾਂ ਇਹ ਪੰਜ ਕੇ ਵਾਲੀ ਲੜੀ ਹੈ ਜੀ।
ਇਹ ਇਹ ਕੀ ਹੈ? ਅੱਛਾ, ਮਤਲਬ ਪੰਜ ਹਜ਼ਾਰ, ਪੰਜ ਹਜ਼ਾਰ ਬੰਬ ਨਿਕਲੂ ਇਹਦੇ ਚੋਂ।
ਹਾਂਜੀ, ਬੰਬ ਵਾਲੀ ਲੜੀ ਜੀ।
ਮਤਲਬ ਕਿ ਬੜਾ ਬਾਈ ਆ ਕਿਵੇਂ ਆ ਵਨੀਥਾ?
ਹਾਂਜੀ, ਇਹ ਭਾਜੀ ਇਹ ਭਾਜੀ ਛੇ ਸੌ ਫੁੱਟ ਹਾਈਟ ਹੈ ਜੀ।
ਅੱਛਾ, ਛੇ ਸੌ ਫੁੱਟ ਉੱਪਰ ਤੱਕ ਜਾਂਦਾ ਹੈ।
ਹਾਂਜੀ, ਛੇ ਇੰਚੀ ਪਾਈਪ ਸ਼ਾਰਟ ਆ ਭਾਜੀ।
ਅੱਛਾ ਅੱਛਾ ਜੀ, ਇਹ ਪੰਜਾਹ ਸ਼ਾਟ ਹੈ। ਕਿੰਨੇ ਦਾ ਜੀ ਇਹ?
ਹਾਂਜੀ, ਇਹ ਭਾਜੀ ਆਪਣੇ ਕੋਲ ਉੱਦਾਂ ਚਾਰ ਸੌ ਰੁਪਏ ਤੇ ਸਟਾਰਟ ਹੋ ਜਾਂਦਾ ਜੀ।
ਅੱਛਾ, ਪੰਜ ਰੁਪਏ ਦੀ।
ਹਾਂਜੀ
ਲਓ ਜੀ, ਇਹ ਪੰਜ ਤੋਂ ਸ਼ੁਰੂ ਹੈ ਜੀ ਫੁੱਲ ਝੜੀ। ਤੇ
ਹਾਂਜੀ, ਸੇਮ ਸਾਈਜ਼ ਆ ਭਾਜੀ, ਤੀਹ ਸੀ ਐਮ, ਇਹ ਵੀ ਤੇਰਾਂ ਰੁਪਏ ਜੀ।
ਲਓ ਜੀ, ਇਹ ਵੀ ਤੇਰਾਂ ਰੁਪਏ। ਦਿਖਾਓ ਹੁਣ ਕਿਹੜੀ ਆਈਟਮ ਦਿਖਾਓਗੇ ਜੀ?
ਫਿਰ ਆ ਲੜੀਆਂ ਸਟਾਰਟ ਹੋ ਜਾਂਦੀ, ਸੌ ਬੰਬ ਵਾਲੀ ਲੜੀ।
ਅੱਛਾ, ਇਹ ਕਿਵੇਂ ਵੀਰੇ ਸੌ ਬੰਬ ਵਾਲੀ ਕਿੱਦਾਂ ਲੜੀ?
ਇਹ ਅਠਾਈ ਰੁਪਏ ਤੇ ਸਟਾਰਟ ਹੋ ਜਾਂਦੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਜੀ। ਤੇ ਆਪਾਂ ਆਏ ਆ Kurali ਸ਼ਹਿਰ ਦੇ ਵਿੱਚ, ਤੇ ਆਪਾਂ ਸਾਰਿਆਂ ਨੂੰ ਪਤਾ ਹੈ Kurali ਸ਼ਹਿਰ ਦੇ ਵਿੱਚ ਜਿਹੜੇ ਆ ਕ੍ਰੈਕਰਸ ਯਾਨੀ ਕਿ ਪਟਾਕੇ ਬੜੇ ਵਧੀਆ ਰੇਟ ਤੇ ਮਿਲਦੇ ਆ, ਤੇ ਇੱਥੇ ਇੱਕ ਪੂਰੀ ਮਾਰਕੀਟ ਹੈ। ਸੋ ਮਾਰਕੀਟ ਦੇ ਵਿੱਚ ਆਪਾਂ ਸਾਰਾ ਤਾਂ ਨਹੀਂ ਫਿਰ ਸਕਦੇ ਕਿਉਂਕਿ ਬਹੁਤ ਦੁਕਾਨਾਂ ਨੇ ਤੇ ਅੱਗੇ ਦੁਸ਼ਹਿਰਾ ਦੀਵਾਲੀ ਆ ਰਹੀ ਹੈ, ਪਰ ਆਪਾਂ ਇੱਕ ਬੜੀ ਵਧੀਆ ਸ਼ਾਪ ਤੇ ਰੁਕੇ ਆ ਜਿਹਦਾ ਨਾਮ ਹੈ ਜੀ ਮੰਨੂ ਦੀ ਹੱਟੀ, ਤੇ ਹਾਈ ਮਤਲਬ ਮੇਨ ਰੋਡ ਤੇ ਆ, Kurali ਵਾਲੇ ਮੇਨ ਰੋਡ ਤੇ ਆ ਜੀ। ਤੇ ਬਾਕੀ ਸਾਰਾ ਐਡਰੈਸ ਬਾਈ ਹਰਾਂ ਤੋਂ ਪੁੱਛ ਕੇ ਤੁਹਾਨੂੰ ਦੱਸ ਦਾਂਗੇ। ਬੜੀ ਜਾਇਜ਼ ਰੇਟ ਤੇ ਤੁਹਾਨੂੰ ਪਟਾਕੇ ਮਿਲਣ ਵਾਲੇ ਇਹਨਾਂ ਤੋਂ, ਤਾਂ ਸਾਰਾ ਸਟੋਰ ਇਹਨਾਂ ਦਾ ਆਪਾਂ ਵਿਜ਼ਿਟ ਕਰਾਂਗੇ ਤੇ ਕੱਲੀ ਕੱਲੀ ਚੀਜ਼ ਨਾਲ ਵਾਕਫ ਕਰਾਵਾਂਗੇ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਆਜੋ ਭਾਜੀ ਨਾਲ ਗੱਲਬਾਤ ਕਰਦੇ ਹਾਂ। ਹੋਰ ਭਾਜੀ ਕੀ ਹਾਲ ਚਾਲ ਨੇ?
ਵਧੀਆ ਵਧੀਆ ਭਾਜੀ।
ਠੀਕ ਠਾਕ ਜੀ, ਵਧੀਆ ਚੱਲ ਰਿਹਾ ਤੇ ਸੀਜ਼ਨ ਪੂਰਾ ਚੱਲ ਰਿਹਾ ਹੈ, ਦੁਸਹਿਰਾ ਦੀਵਾਲੀ ਨੇੜੇ ਆ ਗਈ ਹਨਾ।
ਹਾਂਜੀ ਹਾਂਜੀ, ਐਨ ਵਧੀਆ ਜੀ। ਹਾਂਜੀ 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 ਹਾਂਜੀ
ਅੱਛਾ ਭਾਜੀ, ਸਾਨੂੰ ਮਾੜਾ ਜਿਹਾ ਦੱਸੋ, ਡਿਟੇਲ ਤੋਂ ਸ਼ੁਰੂ ਕਰੋ, ਛੋਟਿਆਂ ਤੋਂ ਜੀ।
ਭਾਜੀ, ਇਹ ਫੁੱਲ ਜਿਹੜੀ ਪੰਜ ਰੁਪਏ ਤੇ ਸਟਾਰਟ ਹੋ ਜਾਂਦੀ ਹੈ ਜੀ।
ਅੱਛਾ, ਪੰਜ ਰੁਪਏ ਦੀ।
ਹਾਂਜੀ
ਲਓ ਜੀ, ਇਹ ਪੰਜ ਤੋਂ ਸ਼ੁਰੂ ਹੈ ਜੀ ਫੁੱਲ ਝੜੀ। ਤੇ ਇਹ ਵੀਰੇ ਹੁਣ ਜਿਵੇਂ ਆ ਪੰਜ ਪੀਸ ਨੇ ਇਹਦੇ ਚ ਪੱਚੀ ਰੁਪਏ ਦਾ ਹੋਲਸੇਲ ਤੇ, ਇਹਨਾਂ ਦਾ ਸਾਰਾ ਹੋਲਸੇਲ ਦਾ ਤੁਹਾਡਾ ਜੀ?
ਹਾਂਜੀ ਆ ਹਾਂਜੀ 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 ਹੋਲਸੇਲ ਦਾ ਭਾਜੀ।
ਇਹ ਬਾਈ ਹਜ਼ਾਰਾਂ ਦਾ ਸਾਰਾ ਹੋਲਸੇਲ ਦਾ ਹੈ ਜੀ। ਤੇ ਤੁਸੀਂ ਕਰੀ ਚੱਲੋ ਚੈੱਕ ਜੀ।
ਆ ਤੇਰਾਂ ਰੁਪਏ ਭਾਜੀ।
ਆਹ ਤੇਰਾਂ ਰੁਪਏ, ਥੋੜੀ ਜਿਹੀ ਉਹਦੇ ਨਾਲ ਵੱਡੀ ਹੈ ਹਨਾ ਜੀ।
ਹਾਂਜੀ,
ਲਓ ਭਾਜੀ, ਤੁਸੀਂ ਆਪਣੇ ਹਿਸਾਬ ਨਾਲ ਆ ਵੀ ਦਿਖਾਈ ਉਹ ਚੀਜ਼ਾਂ।
ਆ ਦੇਖੋ, ਸੇਮ ਸਾਈਜ਼ ਆ ਭਾਜੀ, ਤੀਹ ਸੀ ਐਮ, ਇਹ ਵੀ ਤੇਰਾਂ ਰੁਪਏ ਜੀ।
ਲਓ ਜੀ, ਇਹ ਵੀ ਤੇਰਾਂ ਰੁਪਏ। ਇਹ ਰੰਗ ਵਾਲੀ ਹੈ ਜਾਂ ਕਿੱਦਾਂ?
ਨਹੀਂ ਭਾਜੀ, ਇਹ ਸਿੰਪਲ ਸਪਾਰਕਲ ਕਲਰ ਹੁੰਦਾ।
ਓਕੇ, ਇਹ ਸਪਾਰਕਲ ਕਲਰ ਵਾਲੀ, ਇਹ ਵੀ ਤੇਰਾਂ ਰੁਪਏ ਦੀ ਇੱਕ ਪੀਸ।
ਹਾਂਜੀ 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 ਪੈਂਹਠ ਭਾਜੀ।
ਪੰਜ ਕਿੰਨੇ ਦੇ ਹੋ ਗਏ ਜੀ? ਇਹ ਪੈਂਹਠ ਰੁਪਏ ਦੇ ਹੋ ਗਏ ਪੰਜ ਪੀਸ।
ਹਾਂਜੀ,
ਠੀਕ ਹੈ ਜੀ, ਇਹ ਆ ਗਈਆਂ ਫੁੱਲ ਝੜੀਆਂ। ਤੇ ਵੀਰੇ ਜਿਵੇਂ ਸਿੰਗਲ ਲੈਣੀ, ਸਿੰਗਲ ਨਹੀਂ ਦਿੰਦੇ, ਸਾਰਾ ਹੋਲਸੇਲ ਦਾ ਹੀ ਆਪਣਾ।
ਨਾ ਮਿਲ ਜਾਂਦਾ ਜੀ ਭਾਜੀ ਸਿੰਗਲ ਵੀ ਆਪਣਾ ਨਾ ਸ਼ਾਪ ਤੇ ਵਿਜ਼ਿਟ।
ਅੱਛਾ ਅੱਛਾ, ਉਹਦਾ ਫਿਰ ਰੇਟ ਅੱਡ ਹੋਊਗਾ, ਉਹ ਰਿਟੇਲ ਦਾ ਰੇਟ ਅੱਡ ਕਹਿੰਦਾ ਮੈਂ, ਸੇਮ ਰੇਟ।
ਹਾਂਜੀ ਹਾਂਜੀ ਨਹੀਂ ਨਹੀਂ, ਸੇਮ ਰੇਟ ਰਹੂਗਾ ਭਾਜੀ। ਹਾਂਜੀ, ਪਰ ਇਹ ਰੇਟ ਆਪਣੇ ਕੋਲ ਸਿਰਫ ਹਫਤੇ ਦੇ ਰੇਟ ਹੁੰਦੇ ਆ।
ਠੀਕ ਠੀਕ ਹੈ ਜੀ। ਅੱਛਾ ਜੀ, ਕਿਉਂਕਿ ਅਪ ਡਾਊਨ ਹੁੰਦੇ ਰਹਿੰਦੇ ਰੇਟ, ਇਹ ਸੁਣ ਲਓ, ਕਿਉਂਕਿ ਮੁੜ ਕੇ ਬੰਦਾ ਆ ਕੇ ਇਹ ਨਾ ਕਹੇ ਵੀ ਹਨਾ ਰੇਟ ਘਟ ਗਿਆ ਜਾਂ ਵੱਧ ਗਿਆ, ਇਹ ਚੀਜ਼ਾਂ ਇਹੋ ਜਿਹੀਆਂ ਨੇ ਜੀ।
ਹਾਂਜੀ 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 ਆ ਆਪਣੇ ਕੋਲ ਕਲਰ ਫੁੱਲਝੜੀ ਇਹਦੇ ਵਿੱਚ ਪੰਦਰਾਂ ਨੰਬਰ ਤੇ ਤੀਹ ਨੰਬਰ ਅਠਾਰਾਂ ਰੁਪਏ ਤੇ ਸਟਾਰਟ ਹੋ ਜਾਂਦੀ।
ਅੱਛਾ ਜੀ, ਕਲਰ ਆਹ ਅਠਾਰਾਂ ਰੁਪਏ ਤੋਂ ਸ਼ੁਰੂ ਹੈ ਜੀ ਫੁੱਲ ਝੜੀ।
ਹਾਂਜੀ, ਰੈੱਡ ਗ੍ਰੀਨ ਸੇਮ ਜੀ।
ਠੀਕ ਹੈ ਜੀ। ਲਓ ਜੀ, ਇਹ
ਫਿਰ ਬੜਾ ਸਾਈਜ਼ ਆ ਜਾਂਦਾ ਜੀ, ਸੱਠ ਨੰਬਰ ਜੀ।
ਹੂੰ
ਆ ਲਓ ਜੀ।
ਲਓ ਜੀ, ਇਹ ਸੱਠ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ ਭਾਜੀ।
ਇਹ ਚ ਵੀ ਪੰਜ ਪੀਸ ਨੇ।
ਹਾਂਜੀ ਹਾਂਜੀ ਇਹ ਭਾਜੀ ਪੈਂਦੀ ਸਿਰਫ ਅਠਾਈ ਰੁਪਏ ਜੀ।
ਇਹ ਕਿੰਨੇ ਦੀ ਪੈਂਦੀ ਹੈ? ਅੱਛਾ ਜੀ, ਅਠਾਈ ਰੁਪਏ। ਲਓ ਜੀ, ਆਹ ਸਟੋਰ ਬਹੁਤ ਵੱਡਾ, ਆਪਾਂ ਸਾਰੀਆਂ ਚੀਜ਼ਾਂ ਦੇਖਣੀਆਂ ਨੇ।
ਹਾਂਜੀ
ਆ ਜਾਓ ਬਸ, ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਹੋ।
ਹਾਂਜੀ ਹਾਂਜੀ
ਤੇ ਅੱਗੇ ਭਾਜੀ ਦਿਖਾਓ ਹੁਣ ਕਿਹੜੀ ਆਈਟਮ ਦਿਖਾਓਗੇ ਜੀ?
ਫਿਰ ਆ ਲੜੀਆਂ ਸਟਾਰਟ ਹੋ ਜਾਂਦੀ, ਸੌ ਬੰਬ ਵਾਲੀ ਲੜੀ।
ਅੱਛਾ, ਇਹ ਕਿਵੇਂ ਵੀਰੇ ਸੌ ਬੰਬ ਵਾਲੀ ਕਿੱਦਾਂ ਲੜੀ?
ਇਹ ਅਠਾਈ ਰੁਪਏ ਤੇ ਸਟਾਰਟ ਹੋ ਜਾਂਦੀ ਜੀ।
ਅੱਛਾ ਅੱਛਾ, ਇਹ ਕੁੱਕੜ ਬੰਬ ਵਾਲੀ ਹੈ।
ਹਾਂਜੀ, ਇਹ ਤਿੰਨ ਸੌ ਬੰਬ ਵਾਲੀ ਲੜੀ ਜੀ। ਹਾਂਜੀ ਹਾਂਜੀ ਇਹ ਪਚਾਸੀ ਰੁਪਏ ਜੀ।
ਠੀਕ ਹੈ ਜੀ, ਆਹ ਤਿੰਨ ਸੌ ਬੰਬ ਵਾਲੀ ਲੜੀ ਹੈ ਜਿਹੜੀ ਹੈ ਸਿਰਫ ਪਚਾਸੀ ਰੁਪਏ ਦੀ ਹੈ ਜੀ।
ਹਾਂਜੀ, ਇਹਦੇ ਵਿੱਚ ਦੋ ਸੌ ਵਾਲੀ ਮਿਲ ਜਾਂਦੀ ਸੱਠ ਰੁਪਏ ਜੀ।
ਲਓ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਫਿਰ ਆਪਣੇ ਕੋਲ ਪੈਨਸਲ ਮਿਲ ਜਾਂਦੀ ਹੈ ਜੀ ਬੱਚਿਆਂ ਦੀ।
ਅੱਛਾ ਜੀ, ਇਹ ਕਿੰਨੇ ਦੀ ਹੈ ਜੀ ਪੈਨਸਲ?
ਹਾਂਜੀ, ਇਹ ਭਾਜੀ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਪੰਜਾਹ ਰੁਪਏ ਪਰ ਪੀਸ।
ਹਾਂਜੀ ਹਾਂਜੀ, ਪਰ ਡੱਬੀ ਡੱਬੀ ਦਾ ਪ੍ਰਾਈਸ ਹੈ ਭਾਜੀ।
ਠੀਕ ਹੈ ਜੀ, ਡੱਬੀ ਦਾ ਪੀਸ ਜੀ ਇੱਕ, ਇਹ ਪੰਜ ਡੱਬੀਆਂ ਨੇ, ਮਤਲਬ ਢਾਈ ਸੌ ਦੀਆਂ ਹੋ ਗਈਆਂ।
ਹਾਂਜੀ ਹਾਂਜੀ, ਪੰਜ ਰੁਪਏ ਪੈ ਗਈ ਜੀ ਪੈਨਸਲ ਜੀ, ਦਸ ਪੀਸ ਹੁੰਦੇ ਜੀ।
ਠੀਕ ਹੈ ਜੀ। ਆਹ ਸ਼ਾਰਟ ਬੜੇ ਵੱਡੇ ਵੱਡੇ ਰੱਖੇ ਨੇ ਤੁਸੀਂ,
ਹਾਂਜੀ, ਫਿਰ ਇਹ ਬੱਚਿਆਂ ਦੀ ਆਈਟਮ ਫੋਟੋ ਫਲੈਸ਼ ਸੱਠ ਰੁਪਏ ਸਿਰਫ।
ਇਹ ਕਿੱਦਾਂ ਜੀ ਮਤਲਬ?
ਇਹ ਫਲੈਸ਼ ਆ ਭਾਜੀ, ਜਿੱਦਾਂ ਕੈਮਰੇ ਦੀ ਫਲੈਸ਼ ਨਹੀਂ ਹੁੰਦੀ, ਉਹ ਚੀਜ਼ ਹੈ ਜੀ।
ਅੱਛਾ ਅੱਛਾ ਜੀ। ਲਓ ਜੀ, ਇਹ ਬੱਚਿਆਂ ਵਾਸਤੇ ਫਲੈਸ਼ ਵਾਲੀ ਆਈਟਮ ਆ ਗਈ। ਇਹ ਕਿੰਨੇ ਦੀ?
ਹਾਂਜੀ ਹਾਂਜੀ, ਸੱਠ ਰੁਪਏ ਭਾਜੀ।
ਸੱਠ ਰੁਪਏ।
ਹਾਂਜੀ,
ਲਓ ਜੀ, ਰੇਟ ਬਾਈ ਇਹਨਾਂ ਦੇ ਮੈਨੂੰ ਜਾਇਜ਼ ਲੱਗ ਰਹੇ ਨੇ ਬਿਲਕੁਲ।
ਇਹ ਸਾਇਰਨ ਆ ਜੀ, ਸਿਟੀ ਵਾਲਾ ਨਾਰ।
ਅੱਛਾ ਜੀ, ਸਿਟੀ ਵਾਲਾ ਨਾਰ। ਇਹ ਚ ਕਿੰਨੇ ਪੀਸ ਹੁੰਦੇ ਨਾ?
ਇਹਦੇ ਵਿੱਚ ਪੰਜ ਪੀਸ ਹੁੰਦੇ ਭਾਜੀ, ਸਿਰਫ ਇੱਕ ਸੌ ਪੰਜਾਹ ਰੁਪਏ।
ਹਾਂ ਜੀ, ਪੰਜ ਪੀਸ। ਇਹ ਕਿੰਨੇ ਦਾ? ਡੇਢ ਸੌ ਰੁਪਏ ਦਾ ਜੀ।
ਹਾਂਜੀ, ਇਹ ਚ ਆਪਣੇ ਕੋਲ ਮਤਲਬ ਕਿ ਸਟਾਰਟ ਹੋ ਜਾਂਦਾ ਇੱਕ ਸੌ ਤੀਹ ਰੁਪਏ ਤੇ ਇੱਕ ਹੋਰ ਕੁਆਲਿਟੀ।
ਅੱਛਾ ਅੱਛਾ ਜੀ।
ਇਹ ਚੱਕਰੀ ਹੈ ਜੀ, ਅਠਾਈ ਰੁਪਏ ਤੇ ਸਟਾਰਟ ਹੋ ਜਾਂਦੀ।
ਕਿੰਨੇ ਪੀਸ? ਪੰਜ, ਦਸ ਪੀਸ ਚੱਕਰੀ ਹੈ ਜੀ, ਅਠਾਈ ਰੁਪਏ ਦੀ, ਹੈ ਨਾ ਜੀ?
ਦਸ ਦਾ।
ਦੋ ਰੁਪਏ ਅੱਸੀ ਪੈਸੇ ਪੈ ਗਈ ਇੱਕ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਫਿਰ ਸਾਈਜ਼ ਆਪਣੇ ਇਹ ਆ ਜਾਂਦੀ ਜੀ
ਅੱਛਾ ਜੀ,
ਪੰਤਾਲੀ ਰੁਪਏ ਜੀ, ਸੱਠ ਰੁਪਏ ਸਪੈਸ਼ਲ ਚੱਕਰੀ।
ਠੀਕ ਹੈ ਜੀ। ਭਾਜੀ ਹੁਣ ਜਿਵੇਂ ਅੱਗੇ ਸੀਜ਼ਨ ਚੱਲ ਰਿਹਾ, ਕੋਈ ਸਪੈਸ਼ਲ ਆਫਰ ਆਫਰ?
ਭਾਜੀ ਆਫਰ ਆਪਣੇ ਇਸ ਟਾਈਮ ਬੈਸਟ ਪ੍ਰਾਈਸ ਆ ਕੁਰਾਲੀ ਦੇ ਵਿੱਚ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਕੋਈ ਵੀ ਇਹ ਰੇਟ ਨਹੀਂ ਦੇ ਸਕਦਾ।
ਮਾੜਾ ਜਿਹਾ ਐਡਰੈਸ ਦੱਸ ਦਿਓ ਇੱਕ ਵਾਰੀ ਤੁਸੀਂ ਪ੍ਰੋਪਰ ਆਪਦਾ।
ਇਹ ਭਾਜੀ ਆਪਣਾ ਐਡਰੈਸ ਹੈ Kurali Morinda road.
Kurali Morinda road ਤੇ ਸੱ- ਜਦੋਂ ਆਪਾਂ ਮਰ- ਮੋਰਿੰਡੇ ਤੋਂ ਕੁਰਾਲੀ ਵੱਲ ਨੂੰ ਆਈਏ ਤੇ ਕੁਰਾਲੀ ਤੋਂ ਅੱਗੇ ਕਿੱਧਰ ਨੂੰ ਜਾਂਦਾ ਰੋਡ ਵੀਰੇ?
ਹਾਂ ਹਾਂਜੀ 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 ਹਾਂਜੀ।
ਇਹ
ਇਹ ਭਾਜੀ ਲਾਈਟਾਂ ਵੱਲ ਨੂੰ ਚਲੇ ਜਾਂਦਾ, ਸ਼ਹਿਰ ਦੇ ਅੰਦਰ ਚਲੇ ਜਾਂਦਾ, ਆਪਣਾ ਬਾਹਰ ਹੀ ਹੈ ਸ਼ੋਰੂਮ ਜੀ।
ਇਹ ਲਾਈਟਾਂ ਵੱਲ ਨੂੰ ਜਾਂਦਾ ਰੋਡ। ਹਾਂ, ਜਦੋਂ ਆਪਾਂ ਸ਼ਹਿਰ ਵੱਲ ਨੂੰ ਜਾਈਏ ਸੱਜੇ ਹੱਥ ਸ਼ਾਪ ਆਉਂਦੀ ਇਹਨਾਂ ਦੀ।
ਹਾਂਜੀ, ਆਪਣੀਆਂ ਦੋ ਬ੍ਰਾਂਚਾਂ, ਇੱਕ ਹੋਰ ਆ ਭਾਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਜੀ, ਆਹ ਆ ਗਏ ਅੱਗੇ ਜੀ ਵੱਡੇ ਹੈ।
ਫਿਰ ਆਪਣੇ ਕੋਲ ਆ ਆ ਜਾਂਦੀ ਹੈ ਜੀ ਕਲਰਡ ਚੱਕਰੀਆਂ ਜੀ, ਇਹ ਪੰਜਾਹ ਰੁਪਏ ਦੀ ਹੈ ਜੀ ਸਿਰਫ,
ਅੱਛਾ ਜੀ, ਇਹ ਕਲਰ ਵਾਲੀ ਚੱਕਰੀ ਆ ਗਈ। ਇਹ ਸਾਰਾ ਇੱਕੋ ਰੰਗ ਹੁੰਦਾ ਇਹਦੇ ਚ ਕਿ ਅੱਡ ਅੱਡ?
ਅਲੱਗ ਅਲੱਗ ਭਾਜੀ।
ਅੱਛਾ ਅੱਛਾ, ਇਹ ਪੰਜਾਹ ਰੁਪਏ ਦੀ। ਕਿੰਨੇ ਪੀਸ ਨੇ?
ਫਿਰ ਇਹ ਬੱਚ ਇਹਦੇ ਵਿੱਚ ਦਸ ਪੀਸ ਹੁੰਦੇ ਭਾਜੀ।
ਦਸ ਪੀਸ। ਅੱਛਾ ਜੀ,
ਫਿਰ ਆ ਬੱਚਿਆਂ ਦੀ ਲੋਲੀਪੌਪ ਆ ਜਾਂਦੀ, ਫੈਂਸੀ ਆਈਟਮ ਕਲਰ ਵਾਲੀ, ਇਹ ਵੀ ਕਲਰਡ ਆਈਟਮ ਹੈ ਭਾਜੀ।
ਇਹ ਕਿਵੇਂ ਹੈ ਜੀ? ਅੱਛਾ ਅੱਛਾ ਜੀ, ਆਹ ਬੱਚਿਆਂ ਵਾਸਤੇ ਲੋਲੀਪੌਪ ਹੈ ਜੀ।
ਹਾਂਜੀ ਹਾਂਜੀ, ਇਹ ਮਤਲਬ ਕਿ ਬੱਚੇ ਬਹੁਤ ਜ਼ਿਆਦਾ ਲੈਂਦੇ ਆ।
ਅੱਛਾ ਅੱਛਾ ਜੀ, ਇਹ ਕਿੰਨੇ ਦੇ ਪੀਸ ਪੈਂਦਾ?
ਹਾਂਜੀ, ਇਹ ਸਿਰਫ ਪੈਂਦੀ ਹੈ ਜੀ ਆਪਣੀ ਸੱਤਰ ਰੁਪਏ।
ਓਕੇ।
ਹਾਂਜੀ, ਫਿਰ ਬੜੀ ਸਾਈਜ਼ ਦੀ ਚੱਕਰੀ ਆ ਜਾਂਦੀ ਜੀ।
ਅੱਛਾ ਜੀ,
ਹਾਂਜੀ, ਪਚਾਨਵੇਂ ਰੁਪਏ ਡੀਲਕਸ ਚੱਕਰ।
ਇਹ ਵੱਡੀ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਇਹ ਵੀ ਦਸ ਪੀਸ ਵਾਲੀ ਹੈ ਜੀ, ਪਚਾਨਵੇਂ ਰੁਪਏ ਦੀ ਸਿਰਫ। ਐਨ ਪਟਾਕੇ ਪੂਰੇ ਬੰਬ ਹੋਣਗੇ ਨਾ, ਕਹਿਣ ਦਾ ਮਤਲਬ ਵਧੀਆ।
ਪੂਰੇ ਪੂਰੇ ਭਾਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਸਭ ਆਈਟਮਾਂ ਨੇ। ਭਾਜੀ ਇੱਕ ਨਾ ਮਤਲਬ ਕੋਈ ਯੂਨੀਕ ਦਿਖਾਓ ਤੁਹਾਡੇ ਕੋਲ, ਕਿਹੜਾ ਕੋਈ ਯੂਨੀਕ ਆਈਟਮ ਜਿਵੇਂ ਵੱਡਾ ਮੈਨੂੰ ਉਹ ਦਿਖਾਓ, ਸ਼ਾਰਟ ਦੱਸੋ ਕਿਹੜਾ ਸਭ ਤੋਂ ਵੱਡਾ ਸ਼ਾਰਟ ਤੁਹਾਡੇ ਕੋਲ?
ਸ਼ਾਰਟ ਭਾਜੀ ਆਪਣੇ ਉੱਪਰ ਆ ਸਾਰੇ।
ਅੱਛਾ, ਉੱਪਰ ਆ। ਭਾਜੀ ਆਹ ਪੈਨਸਲ ਜੀ ਤੇ ਬੰਦੂਕ ਟਾਈਪ ਜਾਂ ਮਿਕਸ ਜਾਂ ਇਹ ਕੀ ਹੈ,
ਇਹ ਹੈਂਡ ਸ਼ਾਟ ਆ ਭਾਜੀ, ਇਹ ਛੇ ਸੌ ਅਠਾਸੀ ਸ਼ਾਟ ਹੁੰਦੇ ਆ ਇਹਦੇ ਵਿੱਚ ਜੀ।
ਮਤਲਬ ਕਿਵੇਂ ਚੱਲੂਗਾ ਇਹ?
ਇਹ ਅੱਧਾ ਭਾਜੀ, ਇਹਦੇ ਉੱਪਰ ਅੱਗ ਲੱਗੇਗੀ ਬੱਤੀ।
ਅੱਛਾ ਅੱਛਾ, ਇਹਦੇ ਇੱਥੇ ਕਿ ਖੋਲ ਕੇ?
ਹਾਂਜੀ, ਨਹੀਂ ਨਹੀਂ ਭਾਜੀ, ਇਹ ਫੜਨੇ ਵਾਸਤੇ ਸਟੈਂਡ ਆ ਜੀ, ਇਹ ਏਦਾਂ ਚੱਲੇਗਾ।
ਅੱਛਾ ਜੀ, ਅੱਛਾ, ਕੀ ਬਾਤ, ਮੈਂ ਪੁੱਠਾ ਹੀ ਫੜ ਲਿਆ। ਅੱਛਾ, ਇਤਨਾ ਫੜ ਲਓ ਕਹਿੰਦੇ ਤੇ ਇਤਨਾ ਚਲਾਈ ਜਾਓ।
ਹਾਂਜੀ,
ਛੇ ਸੌ ਕਿੰਨੇ ਕਿਹਾ?
ਅਠਾਸੀ।
ਛੇ ਸੌ ਅਠਾਸੀ ਉੱਪਰ ਜਿਹੜਾ ਜਾਂਦਾ ਸ਼ਾਟ।
ਹਾਂਜੀ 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 ਭਾਜੀ, ਇਹ ਸਿਰਫ ਆਪਣੇ ਕੋਲ ਚੌਵੀ ਸੌ ਰੁਪਏ ਦਾ।
ਬੱਲੇ, ਇਹ ਤਾਂ ਫਿਰ ਬਹੁਤ ਮਹਿੰਗਾ ਹੋਣਾ ਜੀ। ਇਹ ਚੌਵੀ ਸੌ ਰੁਪਏ ਵਾਲੀ ਆਈਟਮ ਹੈ ਜੀ, ਵੇਖੋ।
ਇਹਦਾ ਹੀ ਦੋ ਸੌ ਅਠਾਸੀ ਸ਼ਾਟ ਵੀ ਆਪਣੇ ਕੋਲ।
ਅੱਛਾ, ਛੋਟੇ ਵਾਲਾ
ਹਾਂਜੀ, ਇਹ ਸਾਢੇ ਅੱਠ ਸੌ ਰੁਪਏ।
ਇਹ ਸਾਢੇ ਅੱਠ ਸੌ ਦਾ ਜੀ। ਇਹੀ ਠੀਕ ਰਹਿੰਦਾ ਵੈਸੇ, ਹਨਾ?
ਹਾਂਜੀ ਹਾਂਜੀ ਹਾਂਜੀ
ਨਹੀਂ, ਵੈ- ਆਪੋ ਆਪਣੀ ਮਰਜ਼ੀ, ਕੋਈ ਵੀ ਖਰੀਦ ਸਕਦੇ ਹਨਾ।
ਹਾਂਜੀ ਭਾਜੀ ਬਿਲਕੁਲ।
ਠੀਕ ਹੈ ਜੀ। ਤੇ ਭਾਜੀ ਆ ਮੋਰ ਮੂਰ ਜੇ ਏਡਾ ਵੱਡਾ ਪੰਜ ਕੇ, ਇਹ ਕੀ?
ਇਹ ਪੰਜ ਕੇ ਵਾਲੀ ਲੜੀ ਹੈ ਜੀ।
ਅੱਛਾ, ਮਤਲਬ ਪੰਜ ਹਜ਼ਾਰ, ਪੰਜ ਹਜ਼ਾਰ ਬੰਬ ਨਿਕਲੂ ਇਹਦੇ ਚੋਂ।
ਹਾਂਜੀ, ਬੰਬ ਵਾਲੀ ਲੜੀ ਹੈ।
ਮਤਲਬ ਕਿੱਡੀ ਕੁ, ਅਹ, ਕਿੰਨੀ ਆਵਾਜ਼ ਵਾਲੇ ਬੁਲਟ ਬੰਬ ਵਾਲੇ ਕਿੰਨੇ?
ਹਾਂਜੀ, ਪੂਰਾ ਭਾਜੀ ਬੁਲਟ ਬੰਬ ਜਿੰਨਾ ਧਮਾਕਾ ਹੋਊਗਾ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ, ਇਹ ਆਪਣੇ ਕੋਲ ਕੁਆਲਿਟੀ ਸਾਢੇ ਸੱਤ ਸੌ ਰੁਪਏ ਤੇ ਸਟਾਰਟ ਹੋ ਜਾਂਦੀ, ਅਲੱਗ-ਅਲੱਗ ਕੁਆਲਿਟੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਲਓ ਜੀ, ਹੁਣ ਆਹ ਸ਼ਾਰਟਸ ਪਏ ਨੇ ਬਾਈ ਯਾਰਾਂ ਕੋਲ, ਇਹ ਦੇਖਦੇ ਆ ਕੁਝ। ਆਹ ਵਿਖਾਇਓ ਵੀਰੇ, ਆਹ ਸ਼ਾਰਟ ਕਿਹੜੇ ਨੇ?
ਇਹ ਪੱਚੀ ਸ਼ਾਟ ਆ ਜੀ, ਸਾਢੇ ਚਾਰ ਸੌ ਰੁਪਏ ਦਾ ਜੀ।
ਅੱਛਾ ਜੀ, ਇੱਕ ਇਹ ਸਾਢੇ ਚਾਰ ਸੌ ਚ ਆ ਗਿਆ ਪੱਚੀ ਸ਼ਾਟਾਂ ਵਾਲਾ।
ਹਾਂਜੀ, ਉੱਦਾਂ ਆਪਣੇ ਕੋਲ ਜੀ ਇੱਕ ਸੌ ਸੱਤਰ ਰੁਪਏ ਤੇ ਸਟਾਰਟ ਹੋ ਜਾਂਦਾ ਪੱਚੀ ਸ਼ਾਟ।
ਅੱਛਾ ਸ਼ਾਰਟ। ਤੇ ਉਧਰ ਭਾਜੀ ਉਧਰਲਾ ਪਾਸਾ ਦਿਖਾਇਓ, ਇੱਧਰ ਕੀ ਕੀ ਹੈ ਇੱਧਰਲੇ ਪਾਸੇ।
ਹਾਂਜੀ, ਆ ਜਾਓ।
ਬਾਈ ਕੋਲ ਆਈਟਮਾਂ ਹੀ ਬਹੁਤ ਨੇ ਇੱਕ ਤੋਂ ਇੱਕ ਹੈ। ਆ ਬੜਾ ਬਾਈ, ਆ ਕਿਵੇਂ ਆ ਵਨੀਥਾ?
ਇਹ ਭਾਜੀ ਇਹ ਇਹ ਭਾਜੀ ਛੇ ਸੌ ਫੁੱਟ ਹਾਈਟ ਹੈ ਜੀ।
ਅੱਛਾ, ਛੇ ਸੌ ਫੁੱਟ ਉੱਪਰ ਤੱਕ ਜਾਂਦਾ ਹੈ।
ਹਾਂਜੀ, ਛੇ ਇੰਚੀ ਪਾਈਪ ਤੇ ਉਨਾ ਹੀ ਇਹਦਾ ਘੇਰਾ ਭਾਜੀ।
ਅੱਛਾ ਜੀ, ਅੱਛਾ ਜੀ, ਛੇ ਸੌ ਫੁੱਟ ਇੰਨਾ ਉੱਚਾ ਬੰਦੇ ਨੂੰ ਨਜ਼ਰ ਆਇਆ।
ਇਹ ਹਾਂਜੀ ਹਾਂਜੀ, ਇਹ ਸਿਰਫ ਸਤਾਰਾਂ ਸੌ ਰੁਪਏ ਦਾ ਜੀ, ਬਨੀਥਾ ਦਾ ਜੀ।
ਅੱਛਾ, ਸਤਾਰਾਂ ਸੌ ਦਾ। ਤੇ ਕਲਰ ਗ੍ਰੀਨ।
ਹਾਂਜੀ ਭਾਜੀ, ਇਹ ਮਤਲਬ ਕਿ ਬਹੁਤ ਜ਼ਿਆਦਾ ਵਧੀਆ, ਸਭ ਤੋਂ ਬੈਸਟ ਚੀਜ਼ ਹੈ ਆਪਣੀ ਦੁਕਾਨ ਦੀ।
ਅੱਛਾ ਜੀ, ਕਿੰਨੇ ਸ਼ਾਟ ਇਹਦੇ ਚ?
ਇੱਕੇ ਹੁੰਦਾ ਭਾਜੀ, ਸਿੰਗਲ।
ਅੱਛਾ, ਇੱਕੋ ਹੀ ਸਿੰਗਲ ਸ਼ਾਟ।
ਹਾਂਜੀ, ਬੁਲਟ ਬੰਬ ਹੋ ਜਾਂਦਾ ਸੱਤ ਰੁਪਏ ਤੇ ਸਟਾਰਟ ਜੀ,
ਲਓ ਜੀ, ਇਹ ਬੁਲਟ ਬੰਬ ਸਟਾਰਟ ਹੈਗਾ ਜੀ ਸਿਰਫ ਸੱਤਾਂ ਰੁਪਈਆਂ ਤੋਂ।
ਸੱਤ ਰੁਪਏ ਤੇ ਜੀ।
ਖਿੱਲਰ ਗਏ ਨੇ ਥੋੜੇ ਜਿਹੇ, ਚਲੋ ਆ ਲਓ ਜੀ, ਇਹ ਸੱਤ ਰੁਪਏ ਤੋਂ ਸ਼ੁਰੂ ਨੇ।
ਹਾਂਜੀ
ਠੀਕ ਹੈ ਜੀ, ਇੱਧਰ ਸਾਰੇ ਬੰਬ ਨੇ ਜੀ।
ਹਾਂਜੀ ਹਾਂਜੀ ਭਾਜੀ, ਆ ਗੋਲਾ ਹੋ ਜਾਂਦਾ ਜੀ ਪੰਜਾਹ ਰੁਪਏ, ਮਤਲਬ ਕਿ ਇਹ ਵੀ ਇਹ ਵੀ ਪੈਂਤੀ ਰੁਪਏ ਤੇ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ। ਅੱਛਾ ਜੀ, ਆ ਪੰਜਾਹ ਕਿੰਨੇ ਪੀਸ? ਦਸ। ਅੱਛਾ ਜੀ, ਇਹ ਪੈਂਤੀ ਰੁਪਏ ਤੋਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਪੈਂਤੀ ਰੁਪਏ ਤੋਂ ਸਟਾਰਟ ਹੋ ਜਾਂਦਾ, ਪੰਜਾਹ ਰੁਪਏ ਤੱਕ ਹੈਗਾ ਜੀ ਅੱਡ ਅੱਡ।
ਫਿਰ ਆਪਣੇ ਕੋਲ ਅਨਾਰ ਸ਼ੁਰੂ ਹੋ ਜਾਂਦਾ ਜੀ, ਤੀਹ ਰੁਪਏ ਤੇ ਸਟਾਰਟ ਹੋ ਜਾਂਦਾ ਅਨਾਰ, ਸਮਾਨ ਅਨਾਰ।
ਅੱਛਾ ਜੀ, ਅਨਾਰ ਹੈ ਜੀ, ਇਹ ਤੀਹ ਰੁਪਏ ਤੋਂ ਸ਼ੁਰੂ ਹੈ।
ਹਾਂਜੀ
ਬਾਈ ਇਹ ਇੱਕ ਹੱਬ ਹੈ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹਨਾ ਜੀ ਕੁਰਾਲੀ, ਸਭ ਤੋਂ ਮੈਨੂੰ ਲੱਗਦਾ ਵੱਧ ਇੱਥੇ ਹੀ ਹੈ ਸ਼ਾਪਸ ਹਨਾ ਪਟਾਕਿਆਂ ਦੀਆਂ।
ਹਾਂਜੀ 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 ਹਾਂਜੀ।
ਲਓ ਜੀ, ਇਹ ਤਾਂ ਆ ਗਿਆ ਭਾਜੀ। ਹੁਣ ਮਤਲਬ ਉੱਪਰ ਵਾਲਾ ਕੀ ਕੀ ਰਹਿੰਦਾ ਆਪਣੇ ਕੋਲ ਦਿਖਾਉਣ ਵਾਲਾ?
ਆਪਣੇ ਕੋਲ ਸ਼ਾਰਟ ਆ ਜੀ ਉੱਪਰ ਬਹੁਤ ਜ਼ਿਆਦਾ।
ਸ਼ਾਰਟ ਦੇਖੀਏ ਜੀ ਉੱਪਰ। ਲਓ ਵੀ, ਲਓ ਜੀ, ਆਹ ਅਨਾਰ ਦੇਖੋ ਜੀ, ਸਿੰਗਲ ਪੀਸ।
ਆਹ ਦੇਖੋ ਸਿੰਗਲ ਪੀਸ ਅਨਾਰ ਦੋ ਸੌ ਅੱਸੀ ਰੁਪਏ ਭਾਜੀ।
ਕਿੰਨਾ ਚਿਰ ਚੱਲ ਜਾਂਦਾ ਇਹ?
ਇਹ ਭਾਜੀ ਚਾਰ ਪੰਜ ਮਿੰਟ।
ਚਾਰ ਪੰਜ ਮਿੰਟ ਚੱਲਦਾ ਜੀ ਇਹ, ਸਿਰਫ ਦੋ ਸੌ ਅੱਸੀ ਰੁਪਏ ਦਾ ਅਨਾਰ। ਚੈੱਕ ਕਰੋ ਜੀ।
ਆਹ ਆਪਣੇ ਕੋਲ ਇਹ ਵੀ ਪੀਕੋਕ ਅਨਾਰ।
ਅੱਛਾ, ਲਓ ਜੀ, ਇਹ ਪੀਕੌਕ ਅਨਾਰ ਹੈ ਤਿੰਨ ਸੌ ਵੀਹ ਦਾ।
ਹਾਂਜੀ, ਤਿੰਨ ਸੌ ਵੀਹ ਰੁਪਏ। ਹਾਂਜੀ, ਇਹ ਇੱਕ ਵਾਰ ਭਾਜੀ ਮੋਰ ਦੀ ਤਰ੍ਹਾਂ ਚੱਲਦਾ ਅਨਾਰ।
ਇਹ ਇਹ- ਇਹਦਾ ਕਿਵੇਂ ਕੀ ਸੀਨ ਹੈ, ਕੀ ਬਣਦਾ? ਅੱਛਾ, ਮੋਰ ਵਾਂਗੂ ਖਿੱਲਰ ਕੇ ਚੱਲਦਾ ਤੇ ਦੋ ਤਿੰਨ ਮਿੰਟ ਕੱਢ ਜਾਂਦਾ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਸ਼ੇਰ ਜਾ।
ਇਹ ਵੀ ਅਨਾਰ ਹੈ ਭਾਜੀ, ਕਰੈਕਲਿੰਗ ਵਾਲਾ ਕਲਰ।
ਅੱਛਾ ਅੱਛਾ ਅੱਛਾ, ਕਲਰ ਕੱਢਦਾ ਹੈ।
ਹਾਂਜੀ, ਇਹ ਤਿੰਨ ਸੌ ਵੀਹ ਰੁਪਏ।
ਹੂੰ। ਜਦੋਂ ਸਾਡਾ ਥੋੜਾ, ਅਜੇ ਤਾਂ ਚਲੋ ਅਸੀਂ ਇੰਨੇ ਵੀ ਬਜ਼ੁਰਗ ਨਹੀਂ ਹੋਏ, ਜਦੋਂ ਸਾਡਾ ਬਚਪਨ ਸੀ ਉਦੋਂ ਥੋੜੇ ਸਿੰਪਲ ਪਟਾਕੇ ਸੀ, ਹੁਣ ਤਾਂ ਰੰਗਾਂ ਵਾਲੇ ਕਈ ਤਰ੍ਹਾਂ ਦੇ ਆ ਗਏ ਨੇ।
ਆਹ ਦੇਖੋ ਭਾਜੀ ਬੱਚਿਆਂ ਦਾ ਹੈਮਰ, ਹਥੌੜਾ,
ਅੱਛਾ ਜੀ, ਇਹ ਕਿਵੇਂ ਜਿਹਾ ਹਥੌੜਾ ਵੀ ਬੱਚਿਆਂ ਦਾ?
ਇਹ ਕਰੈਕਲਿੰਗ ਵਾਲਾ ਭਾਜੀ।
ਮਤਲਬ ਇਹ ਕੀ ਕਰੂਗਾ?
ਇਹ ਭਾਜੀ ਕਰੈਕਲਿੰਗ ਵਾਲਾ, ਇਹ ਏਦਾਂ ਚੱਲਦਾ ਉੱਪਰ ਅੱਗ ਲਗਾ ਕੇ।
ਹਾਂਜੀ, ਅੱਛਾ, ਸਾਈਡ ਤੇ ਫੜ ਕੇ ਰੱਖਣ ਦਾ।
ਹਾਂਜੀ ਹਾਂਜੀ
ਲਓ ਜੀ, ਅੱਗ ਲਗਾ ਕੇ ਬਾਈ ਜੀ ਕਹਿੰਦੇ ਐ ਫੜ ਲਓ ਤੇ ਚੱਲੀ ਜਾਊਗਾ। ਹਥੌੜੇ ਵਾਂਗੂ ਬਣਾਇਆ ਜੀ ਇਹਨਾਂ ਨੇ, ਮਾਰਨ ਨਾਲ ਤੇ ਨਹੀਂ ਚੱਲ ਪੂਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਠੀਕ ਹੈ।
ਠੀਕ ਹੈ ਜੀ, ਚਲੋ ਆਹ ਬੰਨ ਕੇ ਇੱਕ ਹਜ਼ਾਰ ਵਾਲੀ ਹੈ, ਇੱਕ ਹਜ਼ਾਰ ਲੜੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ,
ਇਹ ਆਪਣੇ ਕੋਲ ਕੁਆਲਿਟੀ ਮਤਲਬ ਕਿ ਭਾਜੀ ਇੱਕ ਸੌ ਤੀਹ ਰੁਪਏ ਤੇ ਸਟਾਰਟ ਹੋ ਜਾਂਦੀ ਹੈ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ
ਚਲੋ ਜੀ, ਹੁਣ ਹੁਣ ਆਪਾਂ ਉੱਪਰ ਜਾ ਰਹੇ ਹਾਂ ਤੇ ਉੱਪਰ ਜਾ ਕੇ ਦੇਖਦੇ ਹਾਂ ਕਿਹੜੇ ਕਿਹੜੇ ਨੇ ਬਾਈ ਹਰਾਂ ਕੋਲ ਸ਼ਾਰਟ। ਉੱਪਰ ਵੀਰੇ ਸਾਰੇ ਸ਼ਾਰਟ ਹੀ ਨੇ।
ਹਾਂਜੀ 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 ਭਾਜੀ,
ਲਓ ਜੀ, ਸ਼ਾਰਟ ਚੈੱਕ ਕਰੀਏ।
ਆਹ ਦੇਖੋ ਭਾਜੀ।
ਬੱਲੇ ਬੱਲੇ ਬਾਈ, ਉੱਪਰ ਤੇ ਪੂਰਾ ਭੰਡਾਰ ਲਾ ਰੱਖਿਆ ਬਾਈ ਸ਼ਾਰਟਾਂ ਦਾ। ਤੁਸੀਂ ਆ ਜਾ ਵੀ ਮੁੰਡੇ, ਆ ਜਾ ਛੇਤੀ, ਧਿਆਨ ਨਾਲ ਪੌੜੀਆਂ ਤੋਂ। ਲਓ ਜੀ, ਦੇਖੋ ਆ ਚੈੱਕ ਕਰੋ,
ਆ ਪੰਜਾਹ ਸ਼ਾਟ ਆ ਭਾਜੀ।
ਅੱਛਾ ਜੀ, ਇਹ ਪੰਜਾਹ ਸ਼ਾਟ ਹੈ, ਕਿੰਨੇ ਦਾ ਜੀ ਇਹ?
ਹਾਂਜੀ, ਇਹ ਭਾਜੀ ਆਪਣੇ ਕੋਲ ਉੱਦਾਂ ਚਾਰ ਸੌ ਰੁਪਏ ਤੇ ਸਟਾਰਟ ਹੋ ਜਾਂਦਾ ਜੀ।
ਅੱਛਾ ਅੱਛਾ ਜੀ।
ਇਹ ਆਪਣੇ ਕੋਲ ਇਸ ਟਾਈਮ ਸਾਢੇ ਸੱਤ ਸੌ ਰੁਪਏ ਦੀ।
ਲਓ ਜੀ, ਪੰਜਾਹ ਸ਼ਾਟ ਆ ਗਏ ਜੀ। ਆਹ ਵੀਰੇ, ਆਹ ਪੇਟੀ ਬਹੁਤ ਵੱਡੀ ਹੈ, ਇਹਦਾ ਕੀ ਸੀਨ ਹੈ?
ਇਹ ਭਾਜੀ ਆਈਪੀਐਲ ਸ਼ਾਟ ਹੁੰਦੇ ਆ ਜੀ।
ਅੱਛਾ, ਇਹ ਇੱਕੋ ਹੀ ਹੈ ਸਾਰਾ?
ਨਹੀਂ, ਹਾਂਜੀ, ਇੱਕੇ ਵਾਰ ਅੱਗ ਲਾਣੀ ਭਾਜੀ ਜਿਹੜੇ ਆਈਪੀਐਲ।
ਇਹ ਏਡੇ ਡੱਬੇ ਨੂੰ?
ਹਾਂਜੀ, ਇਹ ਵੀਹ ਸ਼ਾਟ ਹੁੰਦੇ ਆ ਭਾਜੀ ਆਈਪੀਐਲ ਵਾਲੇ।
ਅੱਛਾ ਜੀ, ਇਹ ਚੋਂ ਕਿੰਨੇ ਫਿਰ ਨਿਕਲਣਗੇ? ਅੱਛਾ ਅੱਛਾ, ਕਿੰਨਾ ਚਿਰ ਚੱਲ ਜਾਂਦੇ ਆ?
ਹਾਂਜੀ, ਇਹ ਭਾਜੀ ਟਾਈਮਿੰਗ ਤਾਂ ਘੱਟੇ ਹੁੰਦੀ, ਪਰ ਇਹ ਫੈਲਦੇ ਬਹੁਤ ਜ਼ਿਆਦਾ।
ਫੈਲਦੇ ਜ਼ਿਆਦਾ, ਵਧੀਆ ਯਾਰ। ਦੇਖੋ ਕਿੰਨੇ ਨੇ ਸਾਰੇ, ਦੇਖੋ ਜੀ ਕਿੰਨਾ ਸਮਾਨ ਹੈ ਉੱਪਰ।
ਹਾਂਜੀ, ਆਈਪੀਐਲ ਮੈਚਾਂ 'ਚ ਯੂਜ਼ ਹੁੰਦੀ।
ਲਓ ਜੀ, ਆ ਸਾਰੇ ਸ਼ਾਰਟ ਹੀ ਸ਼ਾਰਟ ਨੇ।
ਸੱਠ ਸ਼ਾਟ ਜੀ ਛੇ ਸੌ ਰੁਪਏ ਤੇ ਸਟਾਰਟ ਹੋ ਜਾਂਦਾ।
ਅੱਛਾ ਜੀ, ਸੱਠ ਸ਼ਾਰਟਾਂ ਵਾਲਾ ਦਿਖਾਇਓ ਕਿਹੜਾ ਜੀ, ਛੇ ਸੌ ਰੁਪਏ ਵਾਲਾ।
ਆ ਲਓ ਜੀ,
ਭਾਜੀ, ਸਭ ਤੋਂ ਸਸਤੇ ਤੋਂ ਸਸਤਾ ਕਿੰਨੇ ਦੇ ਸ਼ੁਰੂ ਆਪਣੇ ਕੋਲ ਜਿਹੜਾ ਸ਼ਾਰਟ ਹੈ?
ਪੱਚੀ ਸ਼ਾਟ ਭਾਜੀ ਇੱਕ ਸੌ ਸੱਤਰ ਰੁਪਏ ਤੇ ਸਿਰਫ।
ਅੱਛਾ ਜੀ, ਪੱਚੀ ਸ਼ਾਰਟਾਂ ਵਾਲਾ ਇੱਕ ਸੌ ਸੱਤਰ ਤੋਂ ਸ਼ੁਰੂ ਤੇ ਆਹ ਸੱਠ ਵਾਲਾ ਛੇ ਸੌ ਰੁਪਏ ਦਾ, ਸੱਠ ਸ਼ਾਰਟ।
ਛੇ ਸੌ ਰੁਪਏ।
ਇਹ ਕਲਰ ਫੁੱਲ ਹੈ ਕਿ ਵੈਸੇ multi colour?
Multi colour, multi colour.
ਠੀਕ ਹੈ ਜੀ।
ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਕੁਆਲਿਟੀ, ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ
ਉਹ ਕਈ ਕੰਪਨੀ ਹੁੰਦੀਆਂ ਨਾ ਹਨਾ ਜੀ ਅੱਡ ਅੱਡ।
ਹਾਂਜੀ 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 ਬਿਲਕੁਲ।
ਲਓ ਜੀ, ਆਹ ਦੇਖੋ ਇੱਧਰ ਆ ਆਹ ਕਿਵੇਂ ਆ ਵੀਰੇ? ਆਹ ਬੜਾ ਵਧੀਆ ਲੱਗੀ ਜਾਂਦਾ ਵੇਖਣ 'ਚ।
ਇਹ ਪੱਚੀ ਸ਼ਾਟ ਹੈ ਵੀ ਭਾਜੀ ਸਾਢੇ ਚਾਰ ਸੌ ਰੁਪਏ ਦਾ।
ਅੱਛਾ, ਇਹ ਸਾਢੇ ਚਾਰ ਸੌ ਦਾ ਪੱਚੀ ਸ਼ਾਟ।
ਹਾਂਜੀ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਬਾਈ ਹਰਾਂ ਤੋਂ।
ਆਪਣੇ ਕੋਲ ਸੋਨੀ ਦੇ ਵੀ ਪੱਚੀ ਸ਼ਾਟ ਮਿਲ ਜਾਂਦਾ ਜੀ, ਸੋਨੀ ਦਾ।
ਕਿਹੜਾ ਜੀ? ਅੱਛਾ ਅੱਛਾ ਜੀ, ਲਓ ਜੀ।
ਹਾਂਜੀ, ਫਿਰ ਆ ਬੰਦੇ ਮਾਤਰਮ ਹੈ, ਤਿਰੰਗੇ ਵਾਲਾ ਸ਼ਾਟ ਹੈ ਭਾਜੀ।
ਅੱਛਾ, ਤਿਰੰਗਾ ਨਿਕਲਦਾ ਇਹ ਚੋਂ ਬਾਈ?
ਹਾਂਜੀ, ਸਿਰਫ ਚੌਦਾਂ ਸੌ ਰੁਪਏ ਦਾ।
ਲਓ ਜੀ, ਆ ਤਿਰੰਗੇ ਵਾਲਾ। ਅੱਛਾ, ਬਹੁਤ ਸੋਹਣਾ ਬਣਿਆ ਹੈ ਹਨਾ ਉੱਪਰ।
ਹਾਂਜੀ, ਆ ਦੋ ਸੌ ਚਾਲੀ ਸ਼ਾਟ ਹੈ ਜੀ। ਨੋ
ਅੱਛਾ ਜੀ, ਇਹ ਕਿੰਨਾ ਚਿਰ ਚੱਲ ਜਾਂਦੇ ਦੋ ਸੌ ਚਾਲੀ ਸ਼ਾਟ? ਦਸ ਪੰਦਰਾਂ ਮਿੰਟ?
ਇਹ ਭਾਜੀ ਨਹੀਂ ਨਹੀਂ ਭਾਜੀ, ਇਹ ਆਪਣੇ ਕੋਲ ਪੰਜ ਛੇ ਸੱਤ ਮਿੰਟ ਦੀ ਟਾਈਮਿੰਗ ਆ ਬਸ।
ਅੱਛਾ, ਛੇ ਸੱਤ ਮਿੰਟ ਦੀ। ਬਾਈ ਠੀਕ ਹੈ, ਵਧੀਆ, ਬਿਲਕੁਲ ਰਿਵਿਊ ਦੱਸਦੇ ਪਏ ਨੇ ਜੋ ਹੈਗਾ, ਇਹਨੇ ਵੀ ਐਂ ਕਹਿਤਾ ਵੀਡੀਓ 'ਚ ਹਨਾ ਪੰਦਰਾਂ ਮਿੰਟ ਵੀਹ ਮਿੰਟ, ਜੋ ਹੈਗਾ ਰੀਅਲ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ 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 ਉਹ ਆਪਣਾ ਕੰਮ ਨਹੀਂ ਭਾਜੀ। ਹਾਂਜੀ,
ਲਓ ਜੀ, ਇਹ ਸਾਰਾ ਬਾਈ ਕੋਲ ਸਟੋਰ 'ਚ ਭਰਿਆ ਪਿਆ।
ਇਹ ਸੱਠ ਸ਼ਾਟ ਆ ਜੀ ਰਮਿੱਥ ਦਾ।
ਅੱਛਾ ਜੀ,
ਹਾਂਜੀ, ਸ਼ਾਟ ਆਪਣੇ ਕੋਲ ਭਾਜੀ ਬਹੁਤ ਤਰ੍ਹਾਂ ਦੇ, ਇਸ ਤੋਂ ਵੀ ਜ਼ਿਆਦਾ ਹੈ, ਮਤਲਬ ਕਿ ਇਹ ਕੁਝ ਵੀ ਨਹੀਂ ਹੈ।
ਹੂੰ ਦੋ ਤਿੰਨ ਹਜ਼ਾਰ ਸ਼ਾਟ ਪਿਆ ਹੋਣਾ ਇੱਥੇ ਤੁਹਾਡਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ। ਚਲੋ ਜੀ, ਕਿਆ ਹੀ ਬਾਤਾਂ ਨੇ ਭਾਜੀ। ਬਾਕੀ ਪਟਾਕੇ ਚੱਲਣ ਚੱਲਣ ਨੂੰ ਐਨ ਵਧੀਆ।
ਹਾਂਜੀ ਹਾਂਜੀ ਇੱਕ ਨੰਬਰ ਮਾਲ ਹੈ ਭਾਜੀ, ਫਰੈਸ਼ ਸਾਰਾ ਮਾਲ।
ਠੀਕ ਹੈ ਵੀਰੇ, ਓਕੇ ਜੀ। ਲਓ ਜੀ, ਬਾਕੀ ਤੁਸੀਂ ਦੇਖ ਲਓ, ਸਾਰਾ ਤੁਹਾਨੂੰ ਸ਼ਾਪ ਦਿਖਾਤੀ ਹੈ ਜੀ ਮੈਂ, ਤੇ ਉੱਪਰ ਵੀ ਹੈਗਾ, ਦਿਖਾਦਾ ਤੁਹਾਨੂੰ ਮੰਨੂ ਦੀ ਹੱਟੀ। ਤੇ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।